ਸੰਗਰੂਰ ਦੀਆਂ ਰਹਿਣ ਵਾਲੀਆਂ ਇਹਨਾਂ ਦੋ ਕੁੜੀਆਂ ਨੇ ਸੂਬੇ ਭਰ ਵਿੱਚ ਹੋਏ P C S ਦੀ ਪ੍ਰੀਖਿਆ ਵਿੱਚ ਬਾਜ਼ੀ ਮਾਰੀ ਹੈ। ਇਨਾਇਤ ਗੁਪਤਾ ਨੇ ਸੂਬੇ ਭਰ ਵਿੱਚ ਪਹਿਲਾ ਅਤੇ ਕੰਨੂ ਗਰਗ ਨੇ ਤੀਜਾ ਸਥਾਨ ਹਾਸਲ ਕਰਕੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ। ਦੋਵੇਂ ਕੁੜੀਆਂ ਦੇ ਪਰਿਵਾਰ ਇਸ ਉਪਲਬਧੀ ਨੂੰ ਲੈ ਕੇ ਖਾਸੇ ਉਤਸ਼ਾਹਿਤ ਨੇ। ਧੂਰੀ ਦੀ ਰਹਿਣ ਵਾਲੀ ਕੰਨੂ ਸਿਸਟਮ ਵਿੱਚ ਰਹਿ ਕੇ ਕੁੜੀਆਂ ਅਤੇ ਬੱਚਿਆਂ ਲਈ ਕੁਝ ਕਰ ਵਿਖਾਉਣ ਦੇ ਸੁਪਨੇ ਵੇਖਦੀ ਹੈ।
ਜਦ ਤੋਂ ਮੈਂ ਸਰ ਪੜ੍ਹਨ ਲੱਗੀ ਹਾਂ, ਉਦੋਂ ਤੋਂ ਮੇਰੇ ਪਾਪਾ ਨੂੰ ਸੀਗਾ ਕਿ ਮੈਂ ਪੀਸੀਐਸ ਆਫੀਸਰ ਬਣਾ। ਉਹੀ ਇਰਾਦੇ ਨੂੰ ਲੈ ਕੇ ਸਰ ਮੈਂ ਆਪਣੀ ਬੀਟੈਕ ਤੋਂ ਬਾਅਦ ਜੋ ਹੈ ਸ਼ੁਰੂ ਕੀਤਾ ਸੀਗਾ ਪੀਸੀਐਸ ਦਾ ਸਫ਼ਰ, ਤੇ ਉਹ ਅੱਜ ਸਫਲ ਹੋਇਆ। ਸੁਸਾਇਟੀ ਲੋਕਾਂ ਦੀ ਬਣੀ ਹੁੰਦੀ ਹੈ। ਮੈਂ ਸਿਸਟਮ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੁੰਦੀ ਹਾਂ। ਸਿਸਟਮ ਨੂੰ ਬਲੇਮ ਕਰਨਾ ਬਹੁਤ ਆਸਾਨ ਹੈ, ਵਿੱਚ ਕੰਮ ਕਰਨਾ ਬਹੁਤ ਮੁਸ਼ਕਿਲ ਹੈ। ਤੇ ਜਿੰਨਾ ਮੇਰੇ ਤੋਂ ਹੋਊਗਾ, ਜਿਸ ਤਰ੍ਹਾਂ ਮੇਰੇ ਤੋਂ ਹੋਊਗਾ, ਬੱਚਿਆਂ ਲਈ, ਲੜਕੀਆਂ ਲਈ, ਜਿੰਨਾ ਮੇਰੇ ਤੋਂ ਹੋਊਗਾ ਮੈਂ ਉਹ ਕਰੂੰਗੀ।
ਕੰਨੂ ਦੇ ਪਿਤਾ ਨੂੰ ਕੁਝ ਨਿੱਜੀ ਕਾਰਨਾਂ ਕਰਕੇ ਪੜ੍ਹਾਈ ਅੱਧ ਵਿਚਕਾਰ ਛੱਡਣੀ ਪਈ ਸੀ, ਪਰ ਕੰਨੂ ਨੇ ਪਿਤਾ ਦੇ ਸੁਪਨੇ ਨੂੰ ਪੂਰਾ ਕਰ ਵਿਖਾਇਆ। ਕੰਨੂ ਦੀ ਮਾਂ ਨੇ ਵੀ ਆਪਣੀ ਧੀ ਦੀ ਉਸ ਉਪਲਬਧੀ ਲਈ ਮਿਹਨਤ ਅਤੇ ਪਿਤਾ ਵੱਲੋਂ ਹਰ ਸੰਭਵ ਮਦਦ ਦੀ ਤਾਰੀਫ ਕੀਤੀ।
ਆਪਾਂ ਨੇ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਨਹੀਂ ਕਰਨਾ, ਜਿੱਥੋਂ ਤੱਕ ਹੋ ਸਕੇ ਆਪਾਂ ਨੇ ਭ੍ਰਿਸ਼ਟਾਚਾਰ ਨੂੰ ਰੋਕਣਾ ਹੈ ਔਰ ਆਪਾਂ ਨੇ ਸੇਵਾ ਦਾ ਕੰਮ ਕਰਨਾ ਹੈ। ਆਪਾਂ ਜਿਹੜਾ ਇਹ ਜੁਆਇਨ ਕਰੀ ਹੈ, ਆਪਾਂ ਨੇ ਪੈਸਾ, ਅੱਜ ਦਾ ਸਮਾਂ ਆ ਗਿਆ ਪੈਸੇ ਦਾ, ਅਸੀਂ ਇਹ ਪੈਸਾ ਬਣਾਉਣ ਵਾਸਤੇ ਸੇਵਾ ਜੁਆਇਨ ਨਹੀਂ ਕਰੀ ਹੈਗੀ, ਪੀਸੀਐਸ ਜੁਆਇਨ ਨਹੀਂ ਕਰੀ ਹੈਗੀ। ਅਸੀਂ ਤਾਂ ਇਹ ਲੋਕਾਂ ਦੇ ਹਾਲ ਸੁਧਾਰਨ ਵਾਸਤੇ, ਕਿਉਂਕਿ ਜਿਸ ਕਈ ਵਾਰ ਮੈਨੂੰ ਪਿੰਡਾਂ ਜਾਣ ਦਾ ਮੌਕਾ ਲੱਗਦਾ ਹੈ, ਕਈ ਵਾਰ ਮੈਂ ਸ਼ਹਿਰ 'ਚ ਵੀ ਜਾਈਦਾ। ਅੱਜ ਆਪਣੇ ਸ਼ਹਿਰ ਦਾ ਦੇਖੋ ਬੁਰਾ ਹਾਲ ਹੈ, ਅੱਜ ਆਪਣੇ ਸ਼ਹਿਰ ਦਾ ਵੀ ਬੁਰਾ ਹਾਲ ਹੈ। ਮੈਨੂੰ ਧੂਰੀ ਪੂਰੇ ਸ਼ਹਿਰ ਤੱਕ ਆਉਣ ਤੱਕ, ਮੈਨੂੰ ਦੁਕਾਨ ਤੇ ਆਉਣ ਤੱਕ ਬਹੁਤ ਮੁਸੀਬਤਾਂ ਆਉਂਦੀਆਂ ਨੇ। ਤੇ ਬੱਚੇ ਨੂੰ ਇਹੀ ਸਿੱਖਿਆ ਹੈ, ਇਹੀ ਮੇਰਾ ਸੰਦੇਸ਼ ਹੈ ਬੱਚੇ ਨੂੰ ਵੀ ਆਪਾਂ ਐਫਰਟਸ ਕਰੋ ਤਾਂ ਕਿ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਆਪਾਂ ਤੋਂ ਜੋ ਲੋਕ ਚਾਹੁੰਦੇ ਨੇ ਆਪਾਂ ਉਹ ਕਰ ਸਕੀਏ।
ਜੋ ਯੋਗਦਾਨ ਰਿਹਾ, ਉਹ ਇਹਦੇ ਪਾਪਾ ਦਾ ਹੀ ਰਿਹਾ ਹੈਗਾ ਜ਼ਿਆਦਾ। ਉਹਨਾਂ ਨੂੰ ਹੀ ਬਹੁਤ ਜ਼ਿਆਦਾ ਲਗਨ ਸੀ ਵੀ ਮੇਰਾ ਬੱਚਾ ਜਿਹੜਾ ਹੈਗਾ ਦੇਸ਼ ਦੀ ਸੇਵਾ 'ਚ ਆਵੇ, ਕੁਛ ਬਣੇ ਔਰ ਤਰੱਕੀ ਕਰੇ, ਬਹੁਤ ਜ਼ਿਆਦਾ ਪੜ੍ਹ ਲਿਖ ਕੇ ਕੁਛ ਬਣੇ। ਮਤਲਬ ਉਮੀਦ ਤਾਂ ਸੀ ਵੀ ਐਤਕੀ ਰੈਂਕ ਲੈ ਜੂਗੀ, ਪਰ ਇੰਨਾ ਬੜੀਆ ਰੈਂਕ ਲੈ ਜੂਗੀ, ਇਸ ਗੱਲ ਦਾ ਸਾਨੂੰ ਮਤਲਬ ਕੋਈ ਉਹ ਨਹੀਂ ਸੀਗਾ।